ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਮੈਂ ਤੁਹਾਡੀ ਆਪਣੀ Harpreet kaur dhuri। ਸੋ ਪੰਜਾਬੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਬਸੰਤ ਪੰਚਮੀ ਦੇ ਦਿਨਾਂ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ, ਜਿਵੇਂ ਕਿ ਚਾਈਨਾ ਡੋਰ ਨਾਲ ਜਾਂ ਫਿਰ ਕੋਠਿਆਂ ਦੇ ਉੱਤੇ ਚੜ੍ਹ ਕੇ, ਦੂਜੀ ਤੀਜੀ ਦੀ ਮੰਜ਼ਿਲ ਦੇ ਉੱਤੇ ਚੜ੍ਹ ਕੇ ਪਤੰਗ ਉਡਾਉਣ ਨਾਲ ਬੱਚੇ ਡਿੱਗ ਜਾਂਦੇ ਨੇ, ਜਾਂ ਤਾਂ ਸੱਟ ਲੱਗਦੀ ਆ ਜਾਂ ਜਾਨੋਂ ਜਾਂਦੇ ਨੇ। ਸੋ ਮੇਰੀ ਬੇਨਤੀ ਖਾਸ ਕਰਕੇ ਦੁਕਾਨਦਾਰਾਂ ਭਰਾਵਾਂ ਨੂੰ ਆ, ਸਾਨੂੰ ਵੀ ਪਤਾ ਵੀ ਤੁਸੀਂ ਵੀ ਆਪਦਾ ਕਾਰੋਬਾਰ ਆ ਜਿਹੜਾ ਚਲਾਉਣਾ ਆ। ਇੱਕ ਤਾਂ ਮੇਰੀ ਬੇਨਤੀ ਆ, ਚਾਈਨਾ ਡੋਰ ਜਿਹੜੀ ਹੈਗੀ ਆ ਉਹ ਬਿਲਕੁਲ ਹੀ ਦੁਕਾਨਾਂ 'ਤੇ ਰੱਖਣੀ ਬੰਦ ਕਰ ਦਿਓ, ਕਿਉਂਕਿ ਆਪਣੇ ਵੀ ਘਰੋਂ ਘਰੀ ਬੱਚੇ ਹੈਗੇ ਨੇ, ਅਸੀਂ ਦੂਜਿਆਂ ਦੇ ਬੱਚਿਆਂ ਬਾਰੇ ਵੀ ਸੋਚੀਏ। ਚਾਈਨਾ ਡੋਰ ਨਾਲ ਹੁਣ ਤੁਸੀਂ ਦੇਖਿਓ ਹੋ ਵੀ ਚੁੱਕੀਆਂ ਨੇ ਵਾਰਦਾਤਾਂ, ਜਿਵੇਂ ਕਿ ਤੁੰਗਾ ਪਿੰਡ ਆ ਜਿਹੜਾ ਸੰਗਰੂਰ ਜ਼ਿਲ੍ਹੇ ਦਾ, ਦੂਜੀ ਤੀਜੀ ਮੰਜ਼ਿਲ 'ਤੇ 10-12 ਸਾਲ ਦਾ ਬੱਚਾ ਚੜ੍ਹਿਆ ਸੀਗਾ, ਉਹ ਡਿੱਗ ਗਿਆ, ਡਿੱਗ ਕੇ ਉਹਦੀ ਜਾਨ ਚਲੀ ਗਈ। ਇਕੱਲਾ ਇਕੱਲਾ ਬੱਚਾ ਸੀਗਾ ਉਹ। ਸੋ ਚਾਈਨਾ ਡੋਰ ਨਾਲ ਰਸਤੇ ਦੇ ਵਿੱਚ ਜਾਂਦੇ ਹੋਏ ਮੋਟਰਸਾਈਕਲਾਂ 'ਤੇ ਜਿਹੜੇ ਜਾਂਦੇ ਨੇ ਕੰਮਾਂ ਕਾਰਾਂ ਨੂੰ, ਉਹਨਾਂ ਦੇ ਗਲ ਦੇ ਵਿੱਚ ਪੈ ਕੇ ਗਲ ਵੱਢੇ ਜਾਂਦੇ ਨੇ, ਹੱਥ ਪੈਰ ਵੱਢੇ ਜਾਂਦੇ ਨੇ। ਜਿੱਥੇ ਵੀ ਉਹ ਡੋਰ ਮਤਲਬ ਕਿ ਲੱਗ ਜਾਂਦੀ ਆ, ਉਹ ਜਾਨੋਂ ਚਲਿਆ ਜਾਂਦਾ, ਕੋਈ ਵੀ ਆ ਚਾਹੇ ਇਨਸਾਨ, ਉਹਦੀ ਜਾਨ ਹੀ ਚਲੀ ਜਾਂਦੀ ਆ। ਸੋ ਇਸ ਕਰਕੇ ਮੇਰੀ ਬੇਨਤੀ ਆ, ਹਾਂ ਤਿਉਹਾਰ ਚਲੋ ਮਨਾਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਬੱਚੇ ਹਟਦੇ ਨਹੀਂ ਹੈਗੇ, ਆਪਾਂ ਬਹੁਤ ਜ਼ਿਆਦਾ ਘੂਰਦੇ ਵੀ ਹੈਗੇ ਹਾਂ, ਝਿੜਕਦੇ ਵੀ ਹੈਗੇ ਹਾਂ। ਬੱਚੇ ਮਾਂ ਬਾਪ ਦੇ ਅੱਖੀਂ ਘੱਟਾ ਪਾ ਕੇ ਅਤੇ ਕੋਠੇ 'ਤੇ ਚੜ੍ਹ ਜਾਂਦੇ ਨੇ, ਪਤੰਗ ਚੜ੍ਹਾਉਂਦੇ ਨੇ। ਜ਼ਿੰਮੇਵਾਰੀ ਨਾਲ ਮਾਂ ਬਾਪ ਵੀ ਬਹੁਤ ਜ਼ਿਆਦਾ ਗੌਰ ਕਰਦੇ ਨੇ ਬੱਚਿਆਂ ਦੀ, ਪਰ ਫਿਰ ਵੀ ਸੋ ਦੁਕਾਨਦਾਰਾਂ ਨੂੰ ਅਤੇ ਮਾਂ ਬਾਪਾਂ ਨੂੰ ਮੇਰੀ ਬੇਨਤੀ ਆ ਵੀ ਬੱਚਿਆਂ ਦਾ ਧਿਆਨ ਰੱਖੋ, ਗੌਰ ਰੱਖੋ ਬੱਚਿਆਂ ਦੀ, ਤਾਂ ਜੋ ਆਹ ਦਿਨਾਂ ਦੇ ਵਿੱਚ ਬਸੰਤ ਪੰਚਮੀ ਤੱਕਰ ਸੇਫਟੀ ਰਵੇ ਬੱਚਿਆਂ ਦੀ, ਸੇਫ ਰਹਿਣ ਬੱਚੇ। ਸੋ ਦੁਕਾਨਦਾਰਾਂ ਨੂੰ ਮੇਰੀ ਇਹ ਬੇਨਤੀ ਆ ਵੀ ਚਾਈਨਾ ਡੋਰ ਜਿਹੜੀ ਹੈਗੀ ਆ, ਹੱਥ ਬੰਨ੍ਹ ਕੇ ਬੇਨਤੀ ਆ, ਬੰਦ ਕਰ ਦਿਓ ਤੁਸੀਂ, ਕਿਉਂਕਿ ਤੁਹਾਡੇ ਵੀ ਬੱਚੇ ਨੇ, ਦੂਜਿਆਂ ਦੇ ਬੱਚੇ ਬਾਰੇ ਆਪਾਂ ਸੋਚੀਏ। ਜਿਹੜੀ ਕੱਚੀ ਡੋਰ ਆ, ਕੱਚੀ ਡੋਰ ਰੱਖ ਲਓ, ਜਾਨ ਤੋਂ ਉੱਪਰ ਕੁਛ ਵੀ ਨਹੀਂ ਹੈਗਾ, ਜਾਨ ਨਾਲ ਜਹਾਨ ਆ। ਸੋ ਇੰਨੀ ਕੁ ਮੇਰੀ ਬੇਨਤੀ ਆ, ਤਿਉਹਾਰ ਮਨਾਓ, ਬਸੰਤ ਪੰਚਮੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।